ਕਈ ਵਾਰ ਗੱਲ ਨਹੀਂ ਜੋ ਸੁਣੀ ਜਾਂਦੀ। ਹਾਏ, ਆ ਮੇਰੇ ਕੋਲ ਮੁਲਕੋ ਕਿਤੇ ਪੈਸੇ ਨਹੀਂ ਜੋ ਹੈਗੇ ਪੁਲਿਸ ਨੂੰ ਦੇਣ ਲਈ। ਹਾਏ, ਜਿਹੜੇ ਪੈਸੇ ਦਿੰਦੇ ਆ ਤੇ ਉਹਨਾਂ ਨੂੰ ਚੜਾ ਦਿੰਦੇ ਆ ਵੱਟ। ਹਾਏ, ਬੈਂਕਾਂ ਲੁੱਟ ਕੇ ਤੇ ਲੋਕੀ ਆ ਜਾਂਦੇ ਘਰ ਨੂੰ, ਉਹਨਾਂ ਵਾਸਤੇ ਤੇ ਪੁਲਿਸ ਮਿੰਟ ਚ ਲੱਭਦੀ।
ਤੇ ਇਹ ਧਰਨਾ ਜੀ ਅਸੀਂ ਜੰਗੀ ਪੱਧਰ ਤੇ ਲੈ ਕੇ ਜਾਵਾਂਗੇ। ਜਿੱਥੋਂ ਤੱਕ ਵੀ ਸਾਡਾ ਜ਼ੋਰ ਲੱਗੇਗਾ, ਅਸੀਂ ਜੋ ਵੀ ਕਰਾਂਗੇ ਜੀ, ਅਸੀਂ ਧਰਨੇ ਦੇ ਵਿਰੁੱਧ ਦਾ ਕੰਮ ਨਹੀਂ ਕੀਤਾ ਜਾਏਗਾ ਜੀ।
ਸਾਡੇ ਕੋਲ
ਤੇ ਮੇਰੀ ਸਾਰੇ ਭੈਣ ਭਰਾਵਾਂ ਅੱਗੇ, ਸਾਰੇ ਭਾਈਚਾਰੇ ਅੱਗੇ ਬੇਨਤੀ ਆ, ਇਹ ਕੋਈ ਮਾੜੇ ਦਾ ਮੈਟਰ ਨਾ ਲੈ ਕੇ ਚੱਲੋ ਕਿ ਅੱਜ ਮਾੜੇ ਨਾਲ ਹੋ ਗਈ ਆ ਤੇ ਕੋਈ ਗੱਲ ਨਹੀਂ, ਰਹਿਣ ਦੋ, ਰੁੱਝਾ ਰਹਿਣ ਦੋ, ਕੋਈ ਚੱਕਰ ਨਹੀਂ ਆ। ਕਿਸੇ ਬੰਦੇ ਨਾਲ ਵੀ ਹੋ ਸਕਦੀ, ਕਿਸੇ ਦਾ ਵੀ ਬੱਚਾ ਚੁੱਕਿਆ ਜਾ ਸਕਦਾ। ਜਿਹੜਾ ਸਾਡੇ ਤੋਂ ਕਿਹੜਾ ਕਿਸੇ ਨੇ ਪੈਸੇ ਦੀ ਮੰਗ ਕਰਨੀ ਸੀ, ਜਿਹੜਾ ਸਾਡੇ ਇਮਾਨਦਾਰੀ ਨਾਲ ਡਿਊਟੀ ਨਿਭਾ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓ।
ਚੁੱਕਣ ਵਾਲਿਆ, ਤੁਹਾਡੀਆਂ ਮਾਵਾਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਬੱਚਾ ਪਿੰਡ ਪਹੂਵਿੰਡ ਤੋਂ 3 ਤਰੀਕ ਤੋਂ ਚੁੱਕਿਆ ਗਿਆ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ SHO Bhikhiwind ਦਰਖਾਸਤ ਦੇ ਚੁੱਕੇ ਹਾਂ ਜੀ, DSP Bhikhiwind ਦਰਖਾਸਤ ਦੇ ਚੁੱਕੇ ਹਾਂ, SSP ਸਾਹਿਬ ਨੂੰ ਦਰਖਾਸਤ ਦੇ ਚੁੱਕੇ, ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਹਾਂ। DC ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ। ਉੱਥੇ ਸਾਡੇ ਸਾਰੇ ਆਧਾਰ ਕਾਰਡ ਇਹਨਾਂ ਪਰਿਵਾਰ ਦੇ ਲਏ ਆ। ਉੱਥੋਂ ਵੀ ਜਿਹੜੀ ਰਿਪੋਰਟ ਹੈ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ। ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਸਾਡਾ ਬੱਚਾ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ। ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ 'ਚ ਕੱਢ ਲਿਆ ਜੀ। ਉਹਦੇ ਤਹਿਤ ਜੇ ਬੱਚਾ ਆਇਆ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤੇ ਫਿਰ ਸਾਡਾ ਬੱਚਾ ਪਿੰਡ ਚੋਂ ਚੁੱਕਿਆ ਗਿਆ ਜੀ।
CCTV ਕੋਈ ਫੁਟੇਜ ਸਾਹਮਣੇ ਆਈ ਹੈ?
ਦੋ ਫੋਟੋਆਂ ਸਰ ਜੀ ਇਹਨਾਂ ਨੂੰ CCTV ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ।
ਕਿ ਉਹ ਤੁਸੀਂ ਦਿੱਤੀਆਂ ਕਢਾ ਕੇ ਕਿ ਇਹਨਾਂ ਨੇ ਨਹੀਂ ਕਢਾਈਆਂ?
ਅਸੀਂ ਕਢਾਈਆਂ ਨੇ। ਇਹ ਨਾਲ ਗਏ ਜੀ, SHO ਸਾਹਿਬ ਖੁਦ ਨਾਲ ਗਏ ਆ। ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ, ਕੱਢ ਕੇ ਦਿੱਤੀ ਆ। ਇੱਕ ਇਹ ਨਾਲ ਗਏ ਜੀ, ਜਿਹਦੇ ਵਿੱਚ ਵੀਡੀਓ ਦੇ ਵਿੱਚ SHO ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਟਰਸਾਈਕਲ ਦੇ ਵਿੱਚ ਲਾਲ ਟੀ-ਸ਼ਰਟ ਪਾ ਕੇ।
ਜਿਹੜੀ CCTV ਜੋ ਫੁਟੇਜ 'ਚ ਮੋਟਰਸਾਈਕਲ ਵਰਤੇ ਗਏ, ਕੀ ਉਹਨਾਂ ਦੀ Punjab ਪੁਲਿਸ ਵੱਲੋਂ ਪਛਾਣ ਕੀਤੀ ਗਈ ਕਿ ਨਹੀਂ ਅਜੇ?
ਨਹੀਂ ਜੀ।
ਕੀ ਮੰਗ ਕਰਦੇ ਜੇ ਤੁਸੀਂ ਹੁਣ?
ਮੰਗ ਇਹੋ ਹੀ ਕਰਦੇ ਆ ਜੀ, ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ, ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਚੀਜ਼ ਤੇ ਸਖਤ ਤੋਂ ਸਖਤ ਕਾਰਵਾਈ ਤੇ ਰਾਤੋਂ ਦਿਨ ਨਾ ਚੜਨ ਦੇਣ ਜੀ ਕਿ ਸਾਡਾ ਬੱਚਾ 24 ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ। ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਤੇ ਜੇ ਨਹੀਂ ਹਟਦੇ, ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ। ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ। ਇੱਕ ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਆ, ਜੀ ਸਦਕੇ ਕਰਨ ਜੀ, ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ। ਇੱਥੇ ਹੀ ਕਰਨ, ਇੱਥੋਂ ਹੀ ਸਾਨੂੰ ਜੇਲ੍ਹ ਭੇਜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜਿੰਨੇ ਮੇਰੇ ਭਰਾ ਮੇਰੇ ਵਾਲਮੀਕ ਸੰਸਥਾ ਤੋਂ ਮੇਰੇ ਆਏ ਆ ਜੀ, ਜੋ ਮੇਰੇ ਪਿੰਡ ਤੋਂ ਆਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਤੇ ਸਾਰਿਆਂ ਦੇ ਪਰਚੇ ਦੇਣ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ ਜੀ, ਕੋਈ ਚੱਕਰ ਨਹੀਂ ਜੀ, ਸਾਨੂੰ ਮਾਰੇ ਇਸ ਗੱਲ ਦਾ ਕੋਈ ਡਰ ਨਹੀਂ।
ਨਾਲ।
ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਸਾਨੂੰ ਜਿਹੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ, ਠੀਕ ਹੈ, ਉਹ ਅਸੀਂ ਜਲਦੀ ਹੀ 2-4 ਦਿਨ ਦੇ ਵਿੱਚ ਵਿੱਚ ਹੀ ਜਿਹੜੇ ਵੀ ਕੋਈ ਬੰਦੇ ਇਹੋ ਜਿਹੇ ਸਾਨੂੰ ਕਰਕੇ ਰਾਉਂਡ ਅਪ ਉਹਨਾਂ ਨੂੰ ਤੇ ਅਸੀਂ ਛੇਤੀ ਹੀ ਜਿਹੜਾ ਵਾ ਇਸ ਰਿਜ਼ਲਟ ਤੇ ਪਹੁੰਚਾਂਗੇ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਅਸੀਂ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।